2022 ਚ ਕਹਿੰਦੇ ਸੀਗੇ ਕਿ ਚਿੱਟਾ ਰੋਕਣਾ ਤੇ ਹਰਮੀਤ ਸਿੰਘ ਨੂੰ ਹਰਾਓ, ਤੇ ਹੁਣ ਜਿਮਨੀ ਚੋਣ ਦੇ ਵਿੱਚ ਕਹਿੰਦੇ ਵੀ ਉਹਨੂੰ ਹੀ ਜਿਤਾਓ।
ਜੇ ਹਰਮੀਤ ਸਿੰਘ ਸੰਧੂ ਨੂੰ ਤਿੰਨ ਵਾਰੀ ਲੋਕਾਂ ਨੇ ਜਿਤਾ ਕੇ ਭੇਜਿਆ ਤੇ that means ਉਹ ਇੱਥੋਂ ਦੇ ਲੋਕਾਂ ਵੱਲੋਂ ਦੇਖੇ ਭਾਲੇ ਨੇ, ਵਰਤੇ ਹੋਏ ਨੇ।
ਕਿੰਨਾ ਕੁ ਡੈਂਟ ਪੈ ਸਕਦਾ ਹੈ ਕਿ ਸਰਕਾਰ ਦੇ ਕੰਮਾਂ ਨੂੰ ਲੋਕ ਪਿੱਛੇ ਕਰਕੇ ਸਿਰਫ ਇੱਕ ਪੰਥਕ ਧਿਰ ਨੂੰ ਵੋਟ ਪਾਣ?
ਦੁਹਾਈ ਪਾ ਕੇ ਸ਼੍ਰੋਮਣੀ ਅਕਾਲੀ ਦਲ ਸੋ ਕਾਲਡ ਪੰਥਕ ਪਾਰਟੀ, ਮੈਂ ਉਹੀ ਨੈਰੇਟਿਵ ਸਿਰਜਿਆ, ਪਰ ਇਹਨਾਂ ਨੂੰ ਕੋਈ ਮੁੜ ਕੇ ਸਵਾਲ ਨਹੀਂ ਨਾ ਕਰਦਾ।
ਇਹਨਾਂ ਨੇ ਨੈਰੇਟਿਵ ਸਿਰਜਿਆ ਨਾ
ਅੱਜ ਮੈਂ ਕਰ ਰਿਹਾ। ਰਾਜ ਭਾਗ ਦੇ ਵਿੱਚ ਸੀਗੇ ਤੇ ਉਦੋਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਦੇ ਅੰਗ ਨੇ ਜਿਹੜੇ ਉਹ ਸੜਕਾਂ ਤੇ ਰੋਲੇ। ਸੋ ਜਿੰਨੀ ਵੱਡੀ ਢਾਹ ਪੰਥਕ ਪੰਥ ਨੂੰ ਇਹਨਾਂ ਸੋ ਕਾਲਡ ਪੰਥ ਦੇ ਹਿਤੈਸ਼ੀਆਂ ਨੇ ਲਾਈ ਹੈ,
ਵੀ ਰਾਜਾ ਵੜਿੰਗ ਪ੍ਰਚਾਰ ਕਰ ਰਹੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਜਾਂ ਫਿਰ ਹੁਣ ਇੱਕ ਨਵਾਂ ਬਿਆਨ ਉਹਨਾਂ ਦੇ ਦਿੱਤਾ।
ਸ਼ੁਰੂ ਤੋਂ ਸੋਚ ਰਹੀ ਹੈ ਕਿ ਲੋਕਾਂ ਦੇ ਸੈਂਟੀਮੈਂਟ ਭੜਕਾਓ ਤੇ ਵੋਟਾਂ ਲਓ, ਸੱਤਾ ਦੇ ਵਿੱਚ ਆਓ।
ਤਰਨਤਾਰਨ ਪਹੁੰਚੇ ਹੋਏ ਹਾਂ ਜਿੱਥੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀਆਂ ਧਿਰਾਂ ਵੱਧ ਚੜ੍ਹ ਕੇ ਜ਼ੋਰ ਲਗਾ ਰਹੀਆਂ ਨੇ ਕਿ ਸਾਡਾ ਕੈਂਡੀਡੇਟ ਜਿੱਤੇ ਤੇ ਅਸੀਂ ਇੱਥੋਂ ਦੀ ਜਿੱਤ ਪ੍ਰਾਪਤ ਕਰੀਏ। ਸਾਡੇ ਨਾਲ ਅਰੋੜਾ ਸਾਹਿਬ ਨੇ, ਜਿਨ੍ਹਾਂ ਨੇ ਪੂਰੀ ਕਮਾਨ ਸੰਭਾਲੀ ਹੋਈ ਹੈ ਇਸ ਜਿਮਨੀ ਚੋਣ ਦੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਰੋੜਾ ਸਾਹਿਬ, ਕਿੰਨੀ ਕੁ ਜ਼ਰੂਰੀ ਇਹ ਵਾਲੀ ਇਲੈਕਸ਼ਨ ਹੈ ਤੇ ਕੀ ਇਸ ਦੇ ਨਾਲ 2027 ਦਾ ਨਤੀਜਾ ਜਾਂ 2027 ਦਾ ਜਿਹੜਾ ਨਜ਼ਰੀਆ ਉਹ ਬੰਨਿਆ ਜਾਏਗਾ?
ਦੇਖੋ, ਹਰ ਇਲੈਕਸ਼ਨ ਹਰ ਪੋਲੀਟੀਕਲ ਪਾਰਟੀ ਲਈ ਜ਼ਰੂਰੀ ਹੁੰਦੀ ਹੈ। ਚਾਹੇ ਇਸ ਚੀਜ਼ ਦੇ ਨਾਲ ਫਰਕ ਨਹੀਂ ਪੈਂਦਾ ਕਿ ਇਸ ਇੱਕ ਸੀਟ ਦੇ ਨਾਲ ਸਰਕਾਰ ਜਾਂ ਆਪੋਜੀਸ਼ਨ ਦੀ ਫੰਕਸ਼ਨਿੰਗ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਪਰ ਅਸੀਂ ਦਿਲੋਂ ਇਹ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਵਸਾਈ ਹੋਈ ਇਸ ਪਵਿੱਤਰ ਨਗਰੀ ਦੇ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਪੂਰੇ ਹੋਣ ਤੇ ਉਹਦੇ ਲਈ ਇੱਥੋਂ ਦਾ ਨੁਮਾਇੰਦਾ ਸਰਕਾਰ ਦੇ ਵਿੱਚ ਉਹਦਾ ਹੱਥ ਪੈਣਾ ਚਾਹੀਦਾ, ਇਹ ਜ਼ਰੂਰੀ ਹੈ। ਚਾਹੇ ਸਾਡੇ ਵੱਲੋਂ ਕੋਈ ਕੰਮ ਨੂੰ ਆ ਜਾਏ, ਸਰਕਾਰ ਵੱਲੋਂ ਕਿਸੇ ਨੂੰ ਨਾ ਨਹੀਂ ਹੁੰਦੀ ਹੈਗੀ, ਪਰ ਐਟਲੀਸਟ ਬੰਦਾ ਉਹ ਚਾਹੀਦਾ ਹੈ ਜਿਹੜਾ ਕਿ ਹਲਕੇ ਹਲਕੇ ਦੇ ਲੋਕਾਂ ਤੇ ਸਰਕਾਰ ਦੇ ਵਿਚਾਲੇ ਪੁਲ ਦਾ ਕੰਮ ਕਰ ਸਕੇ, ਜਾ ਕੇ ਮੁੱਖ ਮੰਤਰੀ ਦੀ ਔਰ ਮੰਤਰੀਆਂ ਦੀ ਗੁੱਟੋਂ ਫੜ ਕੇ ਜਿਹੜਾ ਕੰਮ ਕਰਾ ਸਕੇ, ਉਹ ਚਾਹੀਦਾ ਹੁੰਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਤਰਨਤਾਰਨ ਨੂੰ ਜ਼ਰੂਰਤ ਹੈ ਅੱਜ ਕਿ ਸੱਤਾਧਾਰੀ ਧਿਰ ਦਾ, ਆਮ ਆਦਮੀ ਪਾਰਟੀ ਦਾ ਨੁਮਾਇੰਦਾ ਜਿੱਤੇ, ਤਾਂ ਕਿ ਸਰਕਾਰ ਦੇ ਦਰਬਾਰੇ ਉਹ ਕੰਮ ਨੇ ਪੂਰੀ ਤਸੱਲੀ ਦੇ ਨਾਲ ਔਰ ਸਪੀਡ ਨਾਲ ਕਰਾ ਸਕੇ।
ਅਰੋੜਾ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਪੰਥਕ ਸੋਚ ਹੈ, ਪੰਥ ਨੂੰ ਵੋਟ ਜ਼ਿਆਦਾ ਪੈਂਦੀ ਹੈ, ਤੇ ਆਪਾਂ ਸਰਕਾਰ ਦੇ ਕੰਮਾਂ ਨੂੰ ਲੈ ਕੇ ਹਮੇਸ਼ਾ ਅੱਗੇ ਆਏ ਹਾਂ ਆਮ ਆਦਮੀ ਪਾਰਟੀ। ਕੀ ਲੱਗਦਾ ਹੈ ਕਿ ਕਿੰਨਾ ਕੁ ਡੈਂਟ ਪੈ ਸਕਦਾ ਹੈ ਕਿ ਸਰਕਾਰ ਦੇ ਕੰਮਾਂ ਨੂੰ ਲੋਕ ਪਿੱਛੇ ਕਰਕੇ ਸਿਰਫ ਇੱਕ ਪੰਥਕ ਧਿਰ ਨੂੰ ਵੋਟ ਪਾਣ?
ਨਹੀਂ, ਮੈਨੂੰ ਨਾ ਇੱਕ ਗੱਲ ਨਹੀਂ ਸਮਝ ਆਉਂਦੀ ਜੀ, ਜਿੱਥੇ ਕੱਲ੍ਹ ਵੀ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਇਹ ਸਵਾਲ ਕੀਤਾ ਕਿ ਜੀ ਇਹ ਪੰਥਕ ਸੋਚ ਵਾਲਾ ਇਲਾਕਾ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਕੱਲਾ ਤਰਨਤਾਰਨ ਪੰਥਕ ਸੋਚ ਵਾਲਾ ਇਲਾਕਾ ਹੈ?
ਮੇਰੇ ਹਿਸਾਬ ਨਾਲ ਤਾਂ ਉਹ ਜਿਵੇਂ ਕਹਿੰਦੇ ਨੇ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸਾਰੇ ਦਾ ਸਾਰਾ ਪੰਜਾਬ ਹੀ ਪੰਥਕ ਸੋਚਦਾ। ਤੇ ਇਸ ਕਰਕੇ ਔਰ ਇਹ ਕਿਵੇਂ ਕੋਈ ਐਜ਼ਿਊਮ ਕਰ ਸਕਦਾ ਹੈ ਕਿ ਪੰਥਕ ਸੋਚ ਜਾਂ ਪੰਥਕ ਜਿਹੜਾ ਕਦਰਾਂ ਕੀਮਤਾਂ ਦੀ ਰਾਖੀ ਹੈ ਜਿਹੜੀ, ਉਹ ਦੂਜੀਆਂ ਧਿਰਾਂ ਕਰ ਲੈਣਗੀਆਂ? ਹੁਣ ਤੱਕ, ਅੱਜ ਤੱਕ ਪੰਥ ਦੇ ਨਾਂ ਤੇ ਦੁਹਾਈ ਪਾ ਕੇ ਸ਼੍ਰੋਮਣੀ ਅਕਾਲੀ ਦਲ, ਸੋ ਕਾਲਡ ਪੰਥਕ ਪਾਰਟੀ, ਮੈਂ ਉਹੀ ਨੈਰੇਟਿਵ ਸਿਰਜਿਆ, ਪਰ ਇਹਨਾਂ ਨੂੰ ਕੋਈ ਮੁੜ ਕੇ ਸਵਾਲ ਨਹੀਂ ਨਾ ਕਰਦਾ।
ਇਹਨਾਂ ਨੇ ਨੈਰੇਟਿਵ ਸਿਰਜਿਆ ਨਾ।
ਅੱਜ ਮੈਂ ਕਰ ਰਿਹਾ, ਮੈਨੂੰ ਜਵਾਬ ਦੇਣ ਵੀ ਅੱਜ ਤੱਕ ਪੰਥ ਦੀ ਦੁਹਾਈ ਪਾ ਕੇ, ਪੰਥ ਦਾ ਨਾਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਕਿੰਨੀ ਵਾਰੀ ਸੱਤਾ ਦੇ ਵਿੱਚ ਆ ਗਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਮੁੱਖ ਮੰਤਰੀ ਬਣ ਗਏ ਪੰਥਕ ਮੁੱਦਿਆਂ ਨੂੰ ਲੈ ਕੇ। ਤੇ ਜਦੋਂ ਸਰਕਾਰ ਸੀ ਆਪਦੀ, ਰਾਜ ਭਾਗ ਦੇ ਵਿੱਚ ਸੀਗੇ, ਤੇ ਉਦੋਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਦੇ ਅੰਗ ਨੇ ਜਿਹੜੇ ਉਹ ਸੜਕਾਂ ਤੇ ਰੋਲੇ। ਸੋ ਜਿੰਨੀ ਵੱਡੀ ਢਾਹ ਪੰਥਕ ਪੰਥ ਨੂੰ ਇਹਨਾਂ ਸੋ ਕਾਲਡ ਪੰਥ ਦੇ ਹਿਤੈਸ਼ੀਆਂ ਨੇ ਲਾਈ ਹੈ, ਉਨੀ ਤਾਂ ਕਦੇ ਕਿਸੇ ਨੇ ਲਾਈ ਨਹੀਂ ਹੈਗੀ। ਹੁਣ ਅਸੀਂ ਮੀਨਜ਼ ਸਰਕਾਰ, ਸਰਕਾਰ ਮੀਨਜ਼ ਪੰਜਾਬ ਦੇ 3 ਕਰੋੜ ਲੋਕ, bhagwant mann ਜੀ ਦੀ ਅਗਵਾਈ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਸਮਾਗਮ ਹੈ ਜਿਹੜਾ, ਉਹ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਇੱਕ ਮਹੀਨੇ ਦੇ ਪ੍ਰੋਗਰਾਮ ਨੇ। ਕੀ ਅਸੀਂ ਲੋਕ ਪੰਥਕ ਨਹੀਂ ਹੈਗੇ? ਜਾਂ ਆਮ ਆਦਮੀ ਪਾਰਟੀ ਨਾਲ ਜਿਹੜੇ ਜੁੜੇ ਹੋਏ ਨੇ ਉਹ ਪੰਥਕ ਨਹੀਂ ਹੈਗੇ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਥ ਨੂੰ ਸਿਰਫ ਔਰ ਸਿਰਫ ਵੋਟਾਂ ਲੈਣ ਦੇ ਲਈ ਇਹਨਾਂ ਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਪੰਥ ਜਿਹੜੀ ਮਰਜ਼ੀ ਰਾਜਨੀਤਿਕ ਧਿਰ ਹੋਵੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਪੰਥ ਹਮੇਸ਼ਾ ਚੜ੍ਹਦੀ ਕਲਾਂ ਦੇ ਵਿੱਚ ਸੀ, ਹੈ ਤੇ ਰਹੂਗਾ।
ਤੇ ਜਿਵੇਂ ਹੁਣ ਕਾਂਗਰਸ ਦੀ ਆਪਾਂ ਜੇ ਗੱਲ ਕਰ ਲਈਏ, ਰਾਜਾ ਵੜਿੰਗ ਪ੍ਰਚਾਰ ਕਰ ਰਹੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਜਾਂ ਫਿਰ ਹੁਣ ਇੱਕ ਨਵਾਂ ਬਿਆਨ ਉਹਨਾਂ ਦੇ ਦਿੱਤਾ ਕਿ ਇੱਥੇ ਭੁੱਕੀ ਤੇ ਅਫੀਮ ਦਾ ਜਿਹੜਾ ਕਿ ਬੋਲਬਾਲਾ ਜ਼ਿਆਦਾ ਹੋਣਾ ਚਾਹੀਦਾ, ਬਚਿਆ ਜਾਵੇ। ਕੀ ਇਸ ਤਰ੍ਹਾਂ ਦੇ ਮੁੱਦੇ ਹੋਣਗੇ ਹੁਣ ਇਲੈਕਸ਼ਨਾਂ ਦੇ ਵਿੱਚ ਲੋਕਾਂ ਦੇ ਆਮ ਕੰਮਾਂ ਨੂੰ?
ਦੇਖੋ, ਇਸ ਤਰ੍ਹਾਂ ਹੈ ਕਿ ਕਾਂਗਰਸ ਦੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਲੋਕਾਂ ਦੇ ਸੈਂਟੀਮੈਂਟ ਭੜਕਾਓ ਤੇ ਵੋਟਾਂ ਲਓ, ਸੱਤਾ ਦੇ ਵਿੱਚ ਆਓ। ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਹਿੰਦੁਸਤਾਨ ਖਾਲਿਸਤਾਨ ਦੀ ਗੱਲ ਕਰਨ ਦੀ ਲੋੜ ਨਹੀਂ। ਹਰ ਪੰਜਾਬੀ ਪੰਜਾਬ ਦੇ ਵਿੱਚ ਘੁੱਗ ਵਸਦਾ ਪੰਜਾਬ ਦੀ ਇੱਛਾ ਰੱਖਦਾ ਹੈ। ਗੁਰੂ ਸਾਹਿਬ ਅੱਜ ਹੁਣ ਆਪਾਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਉਹਨਾਂ ਨੂੰ ਹਿੰਦ ਦੀ ਚਾਦਰ ਦਾ ਦਰਜਾ ਸੀਗਾ। ਉਹਨਾਂ ਨੇ ਇੱਕ ਇਲਾਕੇ ਦੀ ਜਾਂ ਇੱਕ ਧਰਮ ਦੀ, ਇੱਕ ਮਜ਼ਹਬ ਦੀ, ਇੱਕ ਫਿਰਕੇ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸਾਰੀ ਮਨੁੱਖਤਾ ਦੀ ਗੱਲ ਕੀਤੀ। ਉਹਨਾਂ ਦੇ ਆਦਰਸ਼ਾਂ ਤੇ ਆਪਾਂ ਕਿਉਂ ਨਹੀਂ ਚੱਲ ਸਕਦੇ? ਕਿਉਂ ਇਹ ਵੰਡੀਆਂ ਪਾਉਂਦੇ ਨੇ? ਨੰਬਰ 1। ਨੰਬਰ 2, ਇਹ ਜਿਹੜੀਆਂ ਭੁੱਕੀਆਂ ਸ਼ਰਾਬਾਂ ਦੀ ਗੱਲ ਤੁਸੀਂ ਕਹਿੰਦੇ ਹੋ ਵੀ ਰਾਜਾ, ਮੈਂ ਸੁਣੀ ਤਾਂ ਨਹੀਂ ਹੈਗੀ, ਪਰ ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਜੇ ਉਹਨਾਂ ਨੇ ਕਹੀ ਹੈ ਤੇ ਇਹੀ ਸਟੇਟਮੈਂਟ ਹੈ ਜਿਹੜੀ ਉਹ ਰਾਹੁਲ ਗਾਂਧੀ ਤੋਂ ਦਵਾ ਦੇਣ, ਕਾਂਗਰਸ ਪਾਰਟੀ ਆਪਦੀ ਨੈਸ਼ਨਲ ਪਾਲਿਸੀ ਬਣਾ ਦੇ, ਉਹਨੂੰ ਆਪਦੀਆਂ ਸਟੇਟਾਂ ਦੇ ਵਿੱਚ ਲਾਗੂ ਕਰ ਲੈਣ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਗੱਲ ਕਰੋ ਮੁੱਦਿਆਂ ਦੀ, ਗੱਲ ਕਰੋ ਮਸਲਿਆਂ ਦੀ, ਉਹ ਕਰਨੀ ਨਹੀਂ ਹੈਗੀ ਤੇ ਸਿਰਫ ਔਰ ਸਿਰਫ ਨਵੀਂ ਥਾਂ ਜਾ ਕੇ ਨਵਾਂ ਰਾਗ ਅਲਾਪਣਾ, ਉਹਦਾ ਕੋਈ ਸੈਂਸ ਨਹੀਂ ਬਣਦੀ।
ਤੇ ਬੀਜੇਪੀ ਨੂੰ ਕਿਵੇਂ ਵੇਖ ਰਹੇ ਹੋ? ਜਿਵੇਂ ਬੀਜੇਪੀ ਲੜ ਰਹੀ ਹੈ, ਉਹਦੇ ਵਿੱਚ ਜੋ ਉਹਨਾਂ ਦੀ ਰਣਨੀਤੀ ਰਹੀ ਹੈ ਹਮੇਸ਼ਾ ਪੁਰਾਣੀਆਂ ਜਿਮਨੀ, ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਉੱਥੇ ਦੀ ਗੱਲ ਹੋਰ ਸੀ, ਹੁਣ ਇੱਥੇ ਦੇ ਵਿੱਚ ਕਿਵੇਂ ਉਹਨਾਂ ਦੀ ਸਟ੍ਰੈਟਜੀ ਤੁਸੀਂ ਦੇਖਦੇ ਹੋ? ਕਿਉਂਕਿ ਤੁਹਾਡੇ ਓਪੋਨੈਂਟ ਨੇ, ਤੁਸੀਂ ਵੀ ਵਾਚ ਤਾਂ ਕਰਦੇ ਹੋਵੋਗੇ।
ਦੇਖੋ, ਨਹੀਂ, ਡੈਫੀਨਿਟਲੀ ਵਾਚ ਕਰਦੇ ਹਾਂ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਬੀਜੇਪੀ ਦਾ ਇੱਥੇ ਕੁਝ ਵੱਟਿਆ ਜਾਣਾ, ਕਿਉਂਕਿ ਜਿਸ ਤਰੀਕੇ ਦਾ ਬੀਜੇਪੀ ਨੇ, ਕੇਂਦਰ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ, ਇੱਕ ਤਾਂ ਚਲੋ ਹਰ ਹਲਕੇ ਦਾ, ਹਰ ਇਲਾਕੇ ਦਾ ਜਿਹੜਾ ਮੁਹਾਂਦਰਾ ਹੁੰਦਾ ਹੈ, ਸੋਚ ਹੁੰਦੀ ਹੈ, ਲੋਕਾਂ ਦੇ ਥਾਟ ਪ੍ਰੋਸੈਸ ਹੁੰਦਾ, ਲੋਕਾਂ ਦਾ ਲਾਈਫ ਸਟਾਈਲ ਹੁੰਦਾ, ਉਹ ਡਿਫਰੈਂਟ ਹੁੰਦਾ। ਇਹ ਤਰਨਤਾਰਨ ਪੇਂਡੂ ਇਲਾਕਾ ਹੈ, ਇੱਥੋਂ ਦੇ ਲੋਕਾਂ ਦਾ ਲਾਈਫ ਸਟਾਈਲ ਔਰ ਸੋਚ ਹੈ ਜਿਹੜੀ ਉਹ ਬੀਜੇਪੀ ਨਾਲ ਮੇਲ ਨਹੀਂ ਖਾਂਦੀ, ਨੰਬਰ 1। ਨੰਬਰ 2, ਉਚੇਚੇ ਤੌਰ ਤੇ ਜਿਹੋ ਜਿਹਾ ਘਾਣ ਕਿਸਾਨੀ ਦਾ ਬੀਜੇਪੀ ਨੇ ਪਿਛਲੇ ਸਮੇਂ 'ਚ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਚੀਜ਼ਾਂ ਤੋਂ ਪੰਜਾਬੀਆਂ ਦਾ ਤੇ ਕਿਸਾਨਾਂ ਦਾ ਖਾਸ ਤੌਰ ਤੇ ਮੂੰਹ ਹੈ ਜਿਹੜਾ ਉਹ ਬੀਜੇਪੀ ਤੋਂ ਮੁੜਿਆ ਹੋਇਆ। ਮੈਨੂੰ ਨਹੀਂ ਲੱਗਦਾ ਬੀਜੇਪੀ ਦਾ ਇੱਥੇ ਕੁਝ ਵੱਟਿਆ ਜਾਣਾ ਹੈ।
ਤੇ ਇੱਕ ਹੋਰ ਜਿਹੜੀ ਧਿਰ ਹੈ, ਆਜ਼ਾਦ ਉਮੀਦਵਾਰ ਖੜਾ ਮਨਦੀਪ ਸਿੰਘ, ਉਹਦੇ ਹੱਕ ਦੇ ਵਿੱਚ ਜਿੰਨੇ ਅਕਾਲੀ ਦਲ ਛੱਡ ਕੇ ਗਏ ਸੀਗੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਲਗਾ ਲਓ ਜਾਂ ਉਹਨਾਂ ਦੇ ਹੋਰ ਲੀਡਰ ਲਗਾ ਲਓ, ਵਡਾਲਾ ਸਾਹਿਬ ਲਾ ਲਓ, ਆਦੇਸ਼ ਪ੍ਰਤਾਪ ਕਹਿ ਲਓ, ਉਹ ਪ੍ਰਚਾਰ ਕਰ ਰਹੇ ਨੇ। ਇੱਕ ਉਹਨਾਂ ਦੀ ਵੱਖਰੀ ਹੀ ਰਾਜਨੀਤੀ ਚੱਲ ਰਹੀ ਹੈ ਕਿ ਸੁਖਬੀਰ ਬਾਦਲ ਹੋਰਾਂ ਦੇ ਨਾਲ, ਕਿ ਉਹ ਤੁਹਾਨੂੰ ਲੱਗ ਰਿਹਾ ਕਿ ਸਿਰਫ ਆਪਣੀ ਉਹ ਸਪੇਸ ਬਣਾਉਣ ਦੇ ਲਈ ਕਰ ਰਹੇ ਜਾਂ ਫਿਰ ਉਹ ਸੱਚੀ ਕੋਈ ਮੁੱਦੇ ਦੀ ਗੱਲ ਕਰ ਰਹੇ ਹੈ?
ਨਹੀਂ, ਦੇਖੋ, ਇਲੈਕਸ਼ਨ ਦੇ ਵਿੱਚ ਨਾ ਜੀ ਆਪਾਂ ਕਿਸੇ ਨੂੰ ਐ ਨਹੀਂ ਕਹਿ ਸਕਦੇ ਹੈਗੇ ਵੀ ਉਹ ਕਿਉਂ ਲੜ ਰਹੇ ਨੇ ਜਾਂ ਕਾਹਦੇ ਵਾਸਤੇ। ਹਰੇਕ ਬੰਦੇ ਦਾ ਰਾਈਟ ਹੈ, ਉਹਨੂੰ ਲੜਨ ਦਿਓ। ਉਹਨਾਂ ਨੇ ਆਪਦੀ ਆਈਡੀਓਲੋਜੀ ਦੇ ਨਾਲ ਇਲੈਕਸ਼ਨ ਲੜਨੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਬਹੁਤਾ ਆਉਣਗੇ।
ਸਰ, ਇੱਕ ਲੋਕ ਜਿਹੜੇ ਆਮ ਗੱਲਾਂ ਚੱਲਦੀਆਂ ਨੇ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਆਮ ਘਰਾਂ ਦੇ ਲੋਕਾਂ ਨੂੰ ਵੋਟਾਂ ਦੇਵਾਂਗੇ, ਟਿਕਟਾਂ ਦੇਵਾਂਗੇ, ਜਿਮਨੀ ਚੋਣ ਦੇ ਵਿੱਚ ਇਹ ਕਿਤੇ ਨਹੀਂ ਦੇਖਣ ਨੂੰ ਮਿਲਿਆ। ਤੇ ਹੁਣ ਇਸ ਇਲੈਕਸ਼ਨ ਦੇ ਵਿੱਚ ਵੀ 2022 ਚ ਕਹਿੰਦੇ ਸੀਗੇ ਕਿ ਚਿੱਟਾ ਰੋਕਣਾ ਤੇ ਹਰਮੀਤ ਸਿੰਘ ਨੂੰ ਹਰਾਓ, ਤੇ ਹੁਣ ਜਿਮਨੀ ਚੋਣ ਦੇ ਵਿੱਚ ਕਹਿੰਦੇ ਵੀ ਉਹਨੂੰ ਹੀ ਜਿਤਾਓ। ਇਹ ਕਿਉਂ ਹੈ ਇਸ ਤਰ੍ਹਾਂ?
ਦੇਖੋ, ਇਸ ਤਰ੍ਹਾਂ ਹੈ ਕਿ ਜੇ ਹਰਮੀਤ ਸਿੰਘ ਸੰਧੂ ਨੂੰ ਤਿੰਨ ਵਾਰੀ ਲੋਕਾਂ ਨੇ ਜਿਤਾ ਕੇ ਭੇਜਿਆ ਤੇ that means ਉਹ ਇੱਥੋਂ ਦੇ ਲੋਕਾਂ ਵੱਲੋਂ ਦੇਖੇ ਭਾਲੇ ਨੇ, ਵਰਤੇ ਹੋਏ ਨੇ। ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ, ਹਰੇਕ ਪਾਰਟੀ ਦੀ ਕੋਸ਼ਿਸ਼ ਹੁੰਦੀ ਹੈ ਕਿ ਬਾਕੀ ਚੀਜ਼ਾਂ ਦੇ ਨਾਲ ਨਾਲ ਵਿਨੇਬਿਲਿਟੀ ਹੈ ਜਿਹੜੀ, ਉਹ ਸਭ ਤੋਂ ਇੰਪੋਰਟੈਂਟ ਹੁੰਦੀ ਹੈ। ਵਿਨੇਬਿਲਿਟੀ ਦੋ ਚੀਜ਼ਾਂ ਦੀ ਕਾਊਂਟ ਕਰਦੀ ਹੈ, ਇੱਕ ਪਾਰਟੀ ਦੀ ਔਰ ਸਰਕਾਰ ਦੀ ਪਰਫਾਰਮੈਂਸ, ਦੂਸਰੀ ਕੈਂਡੀਡੇਟ ਦੀ ਆਪਦੀ ਲੋਕਾਂ 'ਚ ਕਿੰਨੀ ਕੁ ਬਣੀ ਬਣਾਈ ਹੈ। ਸਰਕਾਰ ਦੀ ਔਰ ਪਾਰਟੀ ਦੀ ਪਰਫਾਰਮੈਂਸ ਦੇ ਵਿੱਚ 3.5 ਸਾਲਾਂ, 3.75 ਸਾਲਾਂ ਦੇ ਵਿੱਚ ਕੋਈ ਕਮੀ ਨਹੀਂ ਹੈ। ਹੁਣ ਜਦੋਂ ਕੈਂਡੀਡੇਟ ਦੀ ਗੱਲ ਆਉਂਦੀ ਹੈ ਤੇ ਡੈਫੀਨੇਟਲੀ ਕਿਉਂਕਿ ਲੋਕਾਂ ਵੱਲੋਂ ਦੇਖੇ ਭਾਲੇ ਨੇ, ਲੋਕਾਂ ਵੱਲੋਂ ਵਰਤੇ ਹੋਏ ਨੇ, ਸੋ ਉਸ ਕਰਕੇ ਜਦੋਂ ਪਾਰਟੀ ਨੇ ਸਰਵੇ ਕਰਾਇਆ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਨਾਮ ਟੌਪ ਤੇ ਸੀਗਾ, ਜਿਹਦੀ ਵਜ੍ਹਾ ਕਰਕੇ ਪਾਰਟੀ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਆਪਦਾ ਕੈਂਡੀਡੇਟ ਬਣਾਇਆ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਵਿਨੇਬਿਲਿਟੀ ਹੈ ਜਿਹੜੀ, ਉਹ ਇੰਪੋਰਟੈਂਟ ਹੁੰਦੀ ਹੈ।
ਤੇ ਜਿਵੇਂ ਪਿਛਲੀਆਂ ਜਿਮਨੀ ਚੋਣਾਂ ਦਾ ਰਿਜ਼ਲਟ ਰਿਹਾ, ਹਮੇਸ਼ਾ ਹੀ ਸਰਕਾਰ ਜਿੱਤਦੀ ਆਈ ਹੈ, ਇਹ ਵੀ ਰਿਕਾਰਡ ਟੁੱਟੂਗਾ ਫਿਰ?
ਡੈਫੀਨੇਟਲੀ ਮੈਨੂੰ ਤਾਂ ਇਹੀ ਲੱਗਦਾ ਕਿ ਚਾਹੇ ਜਿਵੇਂ ਜਲੰਧਰ ਦੀ ਇਲੈਕਸ਼ਨ ਸੀ ਜਾਂ ਲੁਧਿਆਣਾ ਦੀ ਇਲੈਕਸ਼ਨ ਸੀ, ਗਿੱਦੜਬਾਹਾ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੀ, ਉਹਨਾਂ ਵਾਂਗੂ ਇਹ ਇਲੈਕਸ਼ਨ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਤੇ ਜਿੱਤਣ ਜਾ ਰਹੀ ਹੈ।
ਤੇ ਇਸ ਤੋਂ ਬਾਅਦ ਫਿਰ 2027 ਦੀ ਕੀ ਤਿਆਰੀ ਰਹਿਣ ਵਾਲੀ ਹੈ? ਕਿ ਜੋ ਦੋ ਵੱਡੇ ਐਲਾਨ ਨੇ ਆਮ ਆਦਮੀ ਪਾਰਟੀ ਦੇ, ਇੱਕ 1100 ਰੁਪਏ ਤੇ ਇੱਕ 10 ਲੱਖ ਦਾ ਜਿਹੜਾ ਬੀਮਾ ਦੇਣਾ, ਉਹਦੇ ਵੱਲ ਕੰਮ ਹੋ ਰਿਹਾ?
ਡੈਫੀਨੇਟਲੀ ਜੀ, ਕੰਮ ਤਾਂ ਵੈਸੇ ਹੀ ਹੋ ਰਹੇ ਨੇ, ਇਲੈਕਸ਼ਨ ਔਰ ਨੋ ਇਲੈਕਸ਼ਨ, ਪਰ ਜਦੋਂ ਕੰਮ ਕਰਾਂਗੇ ਤੇ ਕੰਮ ਕਰਕੇ ਇਲੈਕਸ਼ਨ ਦੇ ਵਿੱਚ ਜਾਵਾਂਗੇ ਤੇ ਲੋਕਾਂ ਵੱਲੋਂ ਖਿੜੇ ਮੱਥੇ ਪਿਆਰ ਔਰ ਸਤਿਕਾਰ ਵੀ ਤੇ ਸਾਥ ਵੀ ਦਿੱਤਾ ਜਾਂਦਾ। ਸਾਡੀ ਤਾਂ ਇਹੀ ਆਈਡੀਓਲੋਜੀ ਹੈ, ਇਹਦੇ ਮੁਤਾਬਕ ਹੀ ਕੰਮ ਕਰ ਰਹੇ ਤੇ ਹਜੇ ਤੱਕ ਸਾਥ ਮਿਲ ਵੀ ਰਿਹਾ।
ਸੋ ਇਹ ਸਨ ਸਾਡੇ ਨਾਲ ਅਰੋੜਾ ਸਾਹਿਬ, ਜਿਨ੍ਹਾਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਦੂਜੀ ਪਾਰਟੀਆਂ ਦੀ ਰਣਨੀਤੀ ਵੀ ਕਲੀਅਰ ਕਰ ਦਿੱਤੀ ਤੇ ਆਮ ਆਦਮੀ ਪਾਰਟੀ ਕਿਸ ਸੋਚ ਤੇ ਕਿਹੜੇ ਕੰਮ ਲੈ ਕੇ ਅੱਗੇ ਜਾ ਰਹੀ ਹੈ ਤੇ ਹਰਮੀਤ ਸੰਧੂ ਦਾ ਜਿੱਤਣਾ ਕਿਉਂ ਪੱਕਾ ਹੈ, ਤੇ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ ਉਹ ਸਾਰੀਆਂ ਗੱਲਾਂ ਅਰੋੜਾ ਸਾਹਿਬ ਨੇ ਦੱਸੀਆਂ। ਤੇ ਖੈਰ, ਤੁਸੀਂ ਵੇਖਦੇ ਰਹੋ Punjab Tak.